ਸਾਹਮਣੇ ਦੇਖ ਲਓ ਜੀ ਕਿਲ੍ਹਾ, ਇਹ ਵਾਲਾ ਕਿਲ੍ਹਾ ਜਿਹੜਾ ਆਉਂਦਿਆਂ ਅਗਲੀ ਵੀਡੀਓ 'ਚ ਤੁਹਾਨੂੰ ਇਹ ਵਾਲਾ ਕਿਲ੍ਹਾ ਦਿਖਾਵਾਂਗੇ। ਉੱਪਰ ਲੱਗਦਾ ਤੇ ਥੋੜ੍ਹਾ ਹੀ ਆ, ਲੇਕਿਨ ਉੱਪਰ ਚੜ੍ਹਦਿਆਂ ਬੱਸ ਬੱਸ ਹੁੰਦੀ ਆ। ਦੌਲਤਾਬਾਦ ਦਾ ਕਿਲ੍ਹਾ, ਇਹ ਤੁਹਾਨੂੰ ਆਉਂਦੇ ਵਕਤ ਦਿਖਾਵਾਂਗੇ। ਲਾਈਵ ਐਕਸੀਡੈਂਟ ਸਾਹਮਣੇ ਵੇਖਿਆ ਸੀਗਾ ਡਿੱਗਦਾ ਬੰਦਾ। ਤੇ ਦੇਖੋ ਦਰਖਤ ਜਿਹੜੇ ਆ ਸਾਡੇ ਸਾਈਡਾਂ ਤੇ, ਦੇਖੋ ਤੁਸੀਂ ਸੜਕ ਦੇ ਸਾਈਡਾਂ ਤੇ ਹਰਿਆਲੀ ਦੇਖੋ ਤੁਸੀਂ, ਦੂਸਰੇ ਪਾਸੇ ਵੀ, ਇਸ ਪਾਸੇ ਵੀ। ਤੇ ਜਿਹੜੀ ਹਰਿਆਲੀ ਆ, ਇਹ ਪੰਜਾਬ 'ਚ ਇੰਨੀ ਹਰਿਆਲੀ ਇਸ ਟਾਈਮ ਨਹੀਂ ਲੱਭ ਰਹੀ। ਤੇ ਦੇਖੋ ਮਹਾਰਾਸ਼ਟਰ ਦੇ ਵਿੱਚ ਆਕਸੀਜਨ ਦੀ ਕੋਈ ਕਮੀ ਨਹੀਂ ਤੇ ਹਰਿਆਲੀ ਦੇਖੋ ਤੁਸੀਂ ਕਿੰਨੀ ਸੋਹਣੀ ਆ। ਤੇ ਉੱਤੇ ਬੱਦਲ ਵੀ ਜਿਹੜੇ ਆ ਉਹ ਹਰਿਆਲੀ ਨੂੰ ਚਾਰ ਚੰਨ ਲਾ ਰਹੇ ਨੇ। ਤੇ ਕਿੱਥੇ ਜਾ ਰਹੇ ਆ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਅੱਜ, ਕੀ ਦੇਖਣ ਜਾ ਰਹੇ ਆ ਔਰੰਗਾਬਾਦ ਤੋਂ ਬਾਹਰ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਔਰੰਗਾਬਾਦ ਤੋਂ। ਤੇ ਇਹ ਸਾਡਾ ਪੁੱਤਰ ਆ ਔਰੰਗਾਬਾਦ ਤੋਂ, ਪਿਛਲੇ ਸਾਲ ਮਿਲੇ ਸੀ ਤੇ ਬੱਚਿਆਂ ਨਾਲ ਗੱਲ ਹੁੰਦੀ ਰਹੀ ਆ। ਤੇ ਕੀ ਨਾਂ ਆਪਣਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਔਰੰਗਾਬਾਦ ਤੋਂ। ਤੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ, ਤੇ ਉੱਥੇ ਇਹਨਾਂ ਦੇ ਡੈਡੀ ਜਿਹੜੇ ਡਿਊਟੀ ਕਰਦੇ ਨੇ। ਤੇ ਪਿਛਲੇ ਸਾਲ ਇਹਨਾਂ ਨਾਲ ਪ੍ਰੇਮ ਪਿਆ ਸੀ ਬੱਚਿਆਂ ਦਾ, ਤੇ ਇਸ ਵਾਰ ਇਹਨਾਂ ਨੂੰ ਵੀ ਨਾਲ ਲੈ ਆਏ ਆ ਇਲੋਰਾ ਕੇਵ ਵੇਖਣ। ਅੱਜ ਤੁਹਾਨੂੰ ਇਲੋਰਾ ਕੇਵ ਦਿਖਾਉਂਦੇ ਆ, ਕਿੰਨੇ ਹਜ਼ਾਰ ਸਾਲ ਪੁਰਾਣੀਆਂ ਨੇ, ਉਹ ਸਾਰਾ ਤੁਹਾਨੂੰ ਇਤਿਹਾਸ ਇਹਦੇ ਵਿੱਚ ਦੱਸਦੇ ਆ ਤੇ ਅਸੀਂ ਵੀ ਦੇਖਦੇ ਆ। ਤੇ ਮੌਸਮ ਬਹੁਤ ਠੰਡਾ ਵਾ ਤੇ ਬਿਲਕੁਲ ਪਸੀਨਾ ਨਹੀਂ ਆ ਰਿਹਾ। ਤੇ ਪੰਜਾਬ ਦੇ ਵਿੱਚ ਬਹੁਤ ਲੂ ਵਗ ਰਹੀ ਹੈ, ਬਹੁਤ ਗਰਮੀ ਹੈ ਤੇ ਇੱਥੇ ਬਿਲਕੁਲ ਠੰਡਾ ਵਾ ਮੌਸਮ। ਚਲੋ, ਬੱਚੇ ਗਏ ਨੇ ਦੂਸਰੇ ਪਾਸੇ ਸਾਹਮਣੇ ਟਿਕਟਾਂ ਲੈਣ, ਤੇ ਟਿਕਟ ਕਿੰਨੇ ਦੀ ਆ ਤੁਹਾਨੂੰ ਇਹ ਵੀ ਦੱਸਦੇ ਆ। ਇਸ ਪਾਸੇ ਅੰਦਰ ਵੜਦੇ ਆ, ਖੱਬੇ ਹੱਥ ਟਿਕਟ ਕਾਊਂਟਰ ਆ ਤੇ ਇਸ ਪਾਸੇ ਨੂੰ ਅਸੀਂ ਜਾਣਾ ਵਾ। ਲਓ ਵੀ ਟੋਕਨ ਲੈ ਲਿਆ ਅਸੀਂ, 40 ਰੁਪਏ ਦੀ ਟਿਕਟ ਵਾ ਤੇ ਇਹ ਟੋਕਨ ਮਿਲਦੇ ਆ। ਟੋਕਨ ਗਵਾਚ ਜੇ ਤੇ 100 ਰੁਪਈਆ ਭਰਨਾ ਪੈਂਦਾ, ਕਿਉਂਕਿ ਸਾਨੂੰ ਜ਼ਿਆਦਾ ਪਤਾ, ਪਿਛਲੀ ਵਾਰੀ ਅਸੀਂ ਭਰਿਆ ਸੀ। ਤੇ ਆਪੋ ਆਪਣੇ ਟੋਕਨ ਫੜੋ ਬਈ ਹੁਣ।
ਬੰਦਾ ਗਵਾਚ ਜੇ।
ਆਪੋ ਆਪਣੇ ਟੋਕਨ ਫੜੋ ਹੁਣ ਤੇ ਚੱਲੀਏ।
ਲੈ, ਬਹੁਤਾ ਫਿੱਕਾ ਆ ਗਿਆ ਫਿਰ।
ਮੈਂ ਵੀ ਲੈ ਲਾਂ ਆਪਣੇ ਕੋਲ, ਮੇਰਾ ਵੀ ਫਿੱਕਾ ਹੀ ਆਇਆ ਵਾ। ਚਲੋ ਹੁਣ ਬਾਹਰ ਚੱਲੀਏ। ਲੱਗ ਗਈ ਲਾਈਨ।
ਬੰਦੇ ਖੜ੍ਹੇ ਹੋ ਗਏ ਲਾਈਨ 'ਚ। ਲਾਈਨ ਜਿਹੜੀ ਆ ਕਾਫੀ ਵੱਡੀ ਆ, ਅੱਜ ਸੰਡੇ ਆ ਨਾ, ਸੰਡੇ ਕਰਕੇ ਜਿਹੜਾ ਵਾ ਉਹ ਤਕਰੀਬਨ ਲੰਬੀ ਲਾਈਨ ਆ। ਲਓ ਜੀ, ਸ਼ੁਰੂ ਹੋ ਗਏ ਆਂ ਇਲੋਰਾ ਕੇਵ ਵੇਖਣ, ਤੇ ਨਾਲੋਂ ਨਾਲ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਦੱਸਦਾ ਰਹਿਣਾ ਵਾਂ। ਤੇ ਇਹ ਜਿਹੜੀਆਂ ਗੁਫਾਵਾਂ ਨੇ, ਇਹ ਤਕਰੀਬਨ ਟੋਟਲ 100 ਗੁਫਾਵਾਂ ਨੇ ਇੱਥੇ। ਤੇ ਸੈਲਾਨੀਆਂ ਲਈ ਜਿਹੜੀਆਂ ਨੇ, ਵੇਖਣ ਵਾਲਿਆਂ ਲਈ ਸਿਰਫ 34 ਖੁੱਲ੍ਹੀਆਂ ਨੇ। ਤੇ ਇਸ ਜਿਹੜੀਆਂ ਗੁਫਾਵਾਂ ਨੇ, ਇਹਨਾਂ ਨੂੰ ਬਣਾਉਣ ਤੇ 10 ਪੀੜ੍ਹੀਆਂ ਨੇ 200 ਸਾਲ ਤੱਕ ਮਿਹਨਤ ਕੀਤੀ ਤੇ ਉਹਨਾਂ ਦੀ ਮਿਹਨਤ ਜਿਹੜੀ ਰੰਗ ਲਿਆਈ ਸੀ 200 ਸਾਲ ਬਾਅਦ। ਤੇ ਇਹ ਤਿਆਰ ਹੋਈਆਂ ਤੋਂ ਪਤਾ ਲੱਗਦਾ ਕਿ ਵਾਕਈ ਇੰਨਾ ਟਾਈਮ ਲੱਗਾ ਹੋਏਗਾ, ਜਦੋਂ ਅੰਦਰ ਜਾ ਕੇ ਦੇਖਾਂਗੇ, ਕਿਉਂਕਿ ਉਦੋਂ ਤਕਨੀਕ ਜਿਹੜੀ ਆ ਇਲੈਕਟ੍ਰੋਨਿਕ ਨਹੀਂ ਸੀਗੀ ਹੁੰਦੀ, ਗ੍ਰਾਈਂਡਰ ਵਗੈਰਾ ਨਹੀਂ ਸਨ ਉਦੋਂ, ਹੱਥਾਂ ਨਾਲ ਬਣਾਈਆਂ ਸਨ। ਇਹ ਗੁਫਾਵਾਂ ਪੂਰੇ ਵੱਡੇ ਪੱਥਰ ਸੀ ਜਿਨ੍ਹਾਂ ਨੂੰ ਅੰਦਰੋਂ ਤੋੜ ਕੇ ਖੋਖਲਾ ਵੀ ਕਰਨਾ ਸੀ ਤੇ ਹੌਲੀ ਹੌਲੀ ਹੱਥਾਂ ਨਾਲ ਘੜ ਕੇ ਇਹਨਾਂ ਨੂੰ ਬਣਾਇਆ ਗਿਆ। ਇਹ ਗੁਫਾਵਾਂ ਜਿੰਨੀਆਂ ਵੀ ਨੇ, ਇਹ ਗੁਫਾਵਾਂ ਰਾਸ਼ਟਰਕੂਟ ਵੰਸ਼ ਨੇ ਬਣਾਈਆਂ ਸਨ। ਤੇ ਗੁਫਾਵਾਂ ਜਿਹੜੀਆਂ ਰਾਸ਼ਟਰਕੂਟ ਵੰਸ਼ ਸੀ, ਜਿਨ੍ਹਾਂ ਦੀਆਂ 10 ਪੀੜ੍ਹੀਆਂ ਲੱਗ ਗਈਆਂ ਇਹਨਾਂ ਨੂੰ ਬਣਾਉਣ ਵਿੱਚ। ਤੇ ਤਿੰਨ ਧਰਮ ਦੇ ਨਾਲ ਇਹ ਗੁਫਾਵਾਂ ਸੰਬੰਧਿਤ ਨੇ, ਹਿੰਦੂ ਧਰਮ, ਬੁੱਧ ਧਰਮ ਤੇ ਜੈਨ ਧਰਮ। ਤੇ ਜਿਹੜੀ ਇਹ 16 ਨੰਬਰ ਗੁਫਾ ਵਾ ਸਾਹਮਣੇ, ਇਹਦੇ ਅੰਦਰ ਕੈਲਾਸ਼ ਮੰਦਿਰ ਆ ਇਹ ਗੁਫਾ। ਤੇ ਪਹਿਲੇ ਇਹੀ ਗੁਫਾ ਵਾ, ਇਸੇ ਗੁਫਾ ਨੂੰ ਦੇਖਦੇ ਹਾਂ ਅਸੀਂ। ਤੇ 12 ਨੰਬਰ ਜਿਹੜੀ ਗੁਫਾ ਵਾ, ਉਹ ਹੈਗੀ ਆ ਬੁੱਧ ਧਰਮ ਨਾਲ ਰਿਲੇਟਡ, ਤੇ ਮੈਡੀਟੇਸ਼ਨ ਜਿਹੜੀ ਆ ਉੱਥੇ ਹੁੰਦੀ ਆ। ਤੇ 11 ਨੰਬਰ ਗੁਫਾ ਤੇ 10 ਨੰਬਰ ਗੁਫਾ ਜਿਹੜੀ ਆ, ਇਹ ਵੀ ਬੁੱਧ ਧਰਮ ਨਾਲ ਰਿਲੇਟਡ ਆ। ਤੇ 15 ਨੰਬਰ ਵਿਸ਼ਨੂੰ ਭਗਵਾਨ ਨਾਲ ਰਿਲੇਟਡ ਆ। ਤੇ ਇਹਨਾਂ ਗੁਫਾਵਾਂ ਦਾ ਇਤਿਹਾਸ ਹੁਣ ਮੈਂ ਤੁਹਾਨੂੰ ਫੇਰ ਦੱਸਦਾ। ਲਓ ਜੀ, ਸਭ ਤੋਂ ਪਹਿਲੀ ਗੁਫਾ ਦੇ ਅੰਦਰ ਅਸੀਂ ਹੁਣ ਚੱਲੇ ਆਂ। ਗੁਫਾ ਇਹ ਸਾਰੇ ਦਾ ਸਾਰਾ ਪੱਥਰ ਆ। ਇਹ ਟੋਟਲ ਜਿੰਨਾ ਸੀਗਾ, ਇਹ ਪੱਥਰ ਨੂੰ ਤੋੜ ਕੇ ਵਿੱਚੋਂ ਖੋਖਲਾ ਕਰਕੇ ਗੁਫਾਵਾਂ ਨੂੰ ਤਿਆਰ ਕੀਤਾ ਗਿਆ ਵਾ। ਇਹ ਸਾਹਮਣੇ ਇੱਥੇ ਸ਼ਿਵ ਭਗਵਾਨ ਦਾ ਮੰਦਿਰ ਆ ਜਿਹੜਾ। ਇਸ ਪਾਸੇ ਉਹ ਵੀ ਦੇਖੋ ਸਾਹਮਣੇ, ਇਹ ਸਾਰੇ ਦੇ ਸਾਰੇ ਵੱਡੇ ਪੱਥਰ ਨੇ, ਜਿਨ੍ਹਾਂ ਪੱਥਰਾਂ ਨੂੰ ਕੱਲੇ ਕੱਲੇ ਪੱਥਰ ਨੂੰ ਘੜ ਕੇ ਬਣਾਇਆ ਹੋਇਆ ਵਾ। ਇਹ ਵੀ ਦੇਖੋ ਤੁਸੀਂ, ਇਸ ਪਾਸੇ ਮੰਦਿਰ ਆ ਉੱਪਰ ਜਾ ਕੇ।
ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣਾ ਵਾ ਵੀ ਇਹ ਵਾਲਾ ਇਸ ਪਾਸੇ ਦੇਖੋ ਤੁਸੀਂ, ਇਸ ਪਾਸੇ ਇਹ ਪੂਰਾ ਦਾ ਪੂਰਾ ਪਹਾੜ ਵਾ, ਉੱਪਰ ਤੱਕ ਦੇਖੋ ਤੁਸੀਂ। ਇਹ ਪਹਾੜ ਨੂੰ ਥੱਲਿਓਂ ਜਿਹੜਾ ਵਾ ਉਹ ਖੋਖਲਾ ਕਰਕੇ ਤੇ ਛੈਣੀਆਂ ਹਥੌੜਿਆਂ ਨਾਲ ਹੀ ਉਸ ਟਾਈਮ ਕੱਢਿਆ ਹੋਏਗਾ। ਤੇ ਵਾਕਿਆ ਹੀ ਕਹਿੰਦੇ ਨੇ ਕਿ 200 ਸਾਲ ਉਸ ਟਾਈਮ ਇਹਨਾਂ ਨੂੰ ਬਣਾਉਣ ਤੇ ਲੱਗੇ ਹੋਣਗੇ। ਹੁਣ ਅਸੀਂ ਉਹ ਉੱਪਰ ਜਾਂਦੇ ਹਾਂ, ਇੱਥੋਂ ਦੀ ਉੱਪਰ ਜਾ ਕੇ ਉੱਪਰ ਮੰਦਿਰ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਚਲੋ ਵੀ ਆ ਜਾਓ ਸੰਗਤ ਜੀ, ਹੁਣ ਉੱਪਰ ਚੱਲੀਏ, ਉੱਪਰੋਂ ਦੇਖ ਕੇ ਆਈਏ ਤੇ ਫਿਰ ਥੱਲੇ ਆਉਂਦੇ ਹਾਂ ਹੁਣ ਅਸੀਂ। ਚਲੋ ਜੀ, ਹੁਣ ਉੱਪਰ ਚੱਲੇ ਆ ਤੇ ਉੱਪਰ ਜਾ ਕੇ ਦੇਖਦੇ ਆ। ਉੱਪਰ ਕਹਿੰਦੇ ਨੇ ਕਿ ਸ਼ਿਵਲਿੰਗ ਆ ਇੱਥੇ ਬਹੁਤ ਵੱਡਾ ਤੇ ਰੌਲਾ ਬਹੁਤ ਪਾਉਂਦੇ ਲੋਕੀ। ਅੱਜ ਸੰਡੇ ਦਾ ਦਿਨ ਆ, ਛੁੱਟੀ ਦਾ ਦਿਨ, ਤੇ ਬਹੁਤ ਭੀੜ ਆ ਇੱਥੇ। ਬਾਹਰ ਵੀ ਤੁਸੀਂ ਦੇਖਿਆ ਹੋਵੇਗਾ, ਕਾਫੀ ਭੀੜ ਹੈਗੀ ਆ। ਤੇ ਪੌੜੀਆਂ ਦੇਖੋ ਤੁਸੀਂ, ਪੱਥਰ ਨੂੰ ਕੱਟ ਕੇ ਹੀ ਪੌੜੀਆਂ ਬਣਾਈਆਂ ਹੋਈਆਂ ਨੇ। ਚਲੋ ਜੀ, ਪਹੁੰਚ ਗਏ ਉੱਪਰ। ਇੱਥੇ ਹੁਣ ਜੋੜੇ ਲਾਹ ਕੇ ਫਿਰ ਜਾਵਾਂਗੇ ਹੁਣ ਅਸੀਂ ਅੰਦਰ ਇਸ ਪਾਸੇ। ਅਸੀਂ ਸਾਹਮਣੇ ਮੰਦਿਰ ਵਿੱਚ ਨਹੀਂ ਗਏ, ਅੰਦਰ ਬਹੁਤ ਰਸ਼ ਹੈਗਾ ਵਾ, ਬਹੁਤ ਭੀੜ ਹੈਗੀ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ ਤੇ ਹਨੇਰਾ ਬਹੁਤ ਜ਼ਿਆਦਾ ਵਾ। ਅਸੀਂ ਇੱਧਰ ਸਾਹਮਣੇ ਆ ਗਏ ਹਾਂ, ਸਾਹਮਣੇ ਆ ਗਏ ਹੁਣ ਅਸੀਂ। ਲਓ ਜੀ, ਸਾਡੀ ਫੋਟੋ ਹੋ ਰਹੀ ਆ ਹੁਣ। ਸਾਡੇ ਨਾਲ ਫੋਟੋਆਂ ਖਿਚਾ ਰਹੇ ਨੇ।
And one more shot. ਜੈ ਗੁਰੂ ਜੀ ਸਿੰਘ।
ਦੋਹਰਾ ਸ਼ਾਟ ਲਿਆ ਜੀ, ਦੋਹਰਾ ਸ਼ਾਟ।
ਗੁਰੂ ਨਾਨਕ ਸਿੰਘ। ਹਾਂ, every God, sir.
ਲਓ ਜੀ, Photo session ਹੋ ਗਿਆ ਸਾਡਾ ਤੇ ਬਹੁਤ ਰੀਝ ਨਾਲ ਉਹਨੇ ਫੋਟੋ ਲਈ ਆ ਮੁੰਡੇ ਨੇ।
We respect every God.
ਇੱਧਰ ਵੀ ਦੇਖੋ, ਸ਼ਿਵਲਿੰਗ ਦੇ ਬਿਲਕੁਲ ਸਾਹਮਣੇ ਮੰਦਿਰ ਦੇ ਨੰਦੀ ਮਹਾਰਾਜ। ਇਸ ਪਾਸੇ ਨੂੰ ਵੀ ਉਤਰ ਰਹੇ ਆ ਲੋਕ, ਇਧਰੋਂ ਚੜ੍ਹ ਵੀ ਰਹੇ ਆ ਤੇ ਉਤਰ ਵੀ ਰਹੇ ਆ। ਤੇ ਇਹ ਵੀ ਪਾਸਾ ਦੇਖ ਕੇ ਆਉਂਦੇ ਆ ਹੁਣ ਅਸੀਂ। ਵੇਖੋ ਕਿੱਥੇ ਕਿੱਥੇ ਇੰਜੋਏ ਹੋਣ ਡਏ ਨੇ, ਕਿੱਥੇ ਕਿੱਥੇ ਚੜ੍ਹੇ ਨੇ ਬੁੱਢੜੇ। ਉਹ ਵੇਖੋ ਪਹਾੜ ਦੇ ਉੱਤੇ। ਅੱਜ ਤੇ ਬਹੁਤ ਜ਼ਿਆਦਾ, ਪਿਛਲੀ ਵਾਰ ਆਏ ਸੀ ਇੰਨਾ ਜ਼ਿਆਦਾ ਰਸ਼ ਨਹੀਂ ਸੀਗਾ ਹੈਗਾ, ਅੱਜ ਕੁਝ ਜ਼ਿਆਦਾ ਵਾ, ਅੱਜ ਬਹੁਤ ਜ਼ਿਆਦਾ ਵਾ। ਇਹ ਪਹਿਲੀ ਗੁਫਾ ਦੇਖਣ ਡਏ ਹਲੇ, ਪਹਿਲੀ ਗੁਫਾ ਨੂੰ ਇੰਨਾ ਟਾਈਮ ਲੱਗ ਗਿਆ। ਤੇ ਹਵਾ ਦੇਖੋ ਕਿੰਨੀ ਸੋਹਣੀ ਹੈ। ਇਸ ਪਾਸਿਓਂ ਆਏ ਅਸੀਂ, ਇਸ ਪਾਸਿਓਂ ਬਾਹਰੋਂ ਆਏ ਆ। ਆਹ ਦੇਖੋ, ਆਹ ਜਿੰਨੇ ਵੀ ਉੱਤੇ ਹਾਥੀਆਂ ਦੇ ਬਣੇ ਆ ਨਾ ਸਟੈਚੂ, ਸਾਰਿਆਂ ਦੇ ਮੂੰਹ ਤੋੜੇ ਹੋਏ ਆ, ਪਤਾ ਨਹੀਂ ਕਿਉਂ। ਜਿੱਦਾਂ ਉਹ ਮੂਰਤੀਆਂ ਨੇ ਸਾਹਮਣੇ ਦੀਵਾਰ ਦੇ ਵਿੱਚ, ਉਹ ਵੀ ਜਿੰਨੇ ਵੀ ਆ, ਜ਼ਿਆਦਾਤਰ ਮੂੰਹ ਟੁੱਟੇ ਹੋਏ ਆ। ਇੱਧਰ ਵੀ ਇੱਕ ਸਾਈਡ ਤੇ ਹਾਥੀ ਆ, ਉਹ ਸਾਹਮਣੇ ਦੇਖ ਰਹੇ ਹੋ, ਤੇ ਬੜਾ ਰੌਲਾ ਪਾਉਂਦੇ ਨੇ। ਇਹ ਵੀ ਦੇਖੋ, ਇਹ ਹਾਥੀ ਆ, ਇਹਦਾ ਵੀ ਅੱਗੋਂ ਮੂੰਹ ਟੁੱਟਾ ਹੋਇਆ ਵਾ। ਜ਼ਿਆਦਾਤਰ ਜਿਹੜੇ ਆ ਉਹ ਉਹਨਾਂ ਦੇ ਮੂੰਹ ਜਿਹੜੇ ਆ ਉਹ ਟੁੱਟੇ ਹੋਏ ਨੇ। ਹੁਣ ਇੱਥੋਂ ਚੱਲੀਏ ਅਗਲੀ ਗੁਫਾ ਵੱਲ। ਉੱਥੋਂ ਅਸੀਂ ਹੁਣ ਨਿਕਲ ਆਏ ਆ ਤੇ 10, 11 ਤੇ 12 ਗੁਫਾ ਇੱਧਰ ਆ। ਇਹ ਜਿਹੜੀਆਂ ਗੁਫਾਵਾਂ ਨੇ, ਇਹਨਾਂ ਵਿੱਚੋਂ ਹਿੰਦੂ, ਬੋਧੀ ਤੇ ਜੈਨ ਗੁਫਾ ਜਿਹੜੀਆਂ ਨੇ ਨਾ, ਇਹਨਾਂ 'ਚੋਂ ਮੰਦਿਰ ਬਣੇ ਨੇ। ਤੇ ਇਹ 5ਵੀਂ ਤੇ 10ਵੀਂ ਸ਼ਤਾਬਦੀ ਦੇ ਵਿੱਚ ਬਣੇ ਸੀਗੇ ਮੰਦਿਰ। ਤੇ 12 ਬੋਧੀ ਗੁਫਾਵਾਂ ਤੇ 1 ਤੋਂ 12 ਤੱਕ ਨੇ। 1 ਤੋਂ 12 ਤੱਕ 17 ਗੁਫਾਵਾਂ ਹਿੰਦੂ ਗੁਫਾਵਾਂ ਨੇ ਤੇ 13 ਤੋਂ 29 ਤੱਕ ਤੇ 5 ਜੈਨ ਗੁਫਾਵਾਂ ਨੇ ਤੇ 30 ਤੋਂ 34 ਤੱਕ ਨੇ। ਇਹ ਆਪਣੇ ਨਿਰਮਾਣ ਕਾਲ ਦੇ ਧਾਰਮਿਕ ਸੌਹਾਰਦ ਨੂੰ ਦਰਸਾਉਂਦੀਆਂ ਨੇ ਤੇ ਇਹਨਾਂ ਨੂੰ ਬੇਸਾਲਟ ਦੀਆਂ ਖੜੀਆਂ ਚਟਾਨਾਂ ਦੀਆਂ ਦੀਵਾਰਾਂ ਨੂੰ ਕੱਟ ਕੇ ਬਣਾਇਆ ਗਿਆ ਸੀਗਾ। ਇਹ ਆ ਜੀ 15 ਨੰਬਰ ਕੇਵ। ਇਹ ਜਿੰਨੀਆਂ ਵੀ ਕੇਵ ਨੇ, ਇਹ ਦੁਰਗਮ ਪਹਾੜੀਆਂ ਜਿਹੜੀਆਂ ਨੇ, ਇਹਨਾਂ ਵਾਲਾ ਇਲੋਰਾ 600 ਤੋਂ 1000 ਈਸਵੀ ਦੇ ਕਾਲ ਦਾ ਹੈ। ਇਹ ਪ੍ਰਾਚੀਨ ਭਾਰਤੀ ਸੱਭਿਅਤਾ ਦੀ ਜੀਵੰਤ ਪੇਸ਼ਕਾਰੀ ਕਰਦਾ ਹੈ ਤੇ ਇਹ ਯੂਨੈਸਕੋ ਦੀ ਸੰਸਾਰ ਵਿਰਾਸਤ ਵਿੱਚ ਸ਼ਾਮਲ ਆ। ਕਹਿੰਦੇ ਨੇ ਕਿ 5000 ਸਾਲ ਤੋਂ ਵੀ ਇਹ ਪੁਰਾਣੀਆਂ ਗੁਫਾਵਾਂ ਨੇ। ਤੇ ਇਹ 15 ਨੰਬਰ ਗੁਫਾ ਵਾ ਜਿੱਧਰ ਅਸੀਂ ਹੁਣ ਜਾ ਰਹੇ ਹਾਂ। ਆਹ ਬੰਦਾ ਸਾਡਾ ਜਿਹੜਾ ਨਾ ਇਹ ਅੱਗੇ ਅੱਗੇ ਇਹ ਫੋਟੋਆਂ ਬਹੁਤ ਖਿਚਾ ਰਿਹਾ ਵਾ, ਇਹਦੇ ਕਰਕੇ ਦੇਰੀ ਹੋ ਰਹੀ ਹੈ ਸਾਨੂੰ।
ਅੰਕਲ ਜੀ, ਮੈਂ ਵੀ ਦੋ ਫੋਟੋ ਖਿੱਚੀਆਂ ਹੋਈਆਂ।
ਦੋ ਫੋਟੋਆਂ ਨਹੀਂ, ਤੂੰ ਬਹੁਤ ਫੋਟੋਆਂ ਖਿਚਾਈਆਂ ਨੇ। ਦੇਖੋ ਜੀ, ਇਹ 15 ਨੰਬਰ ਗੁਫਾ ਵਾ। ਇੱਥੇ ਵੇਲ ਆ 15 ਨੰਬਰ ਗੁਫਾ ਦੇ ਵਿੱਚ, ਕੋਈ ਇੰਨਾ ਜ਼ਿਆਦਾ ਰੌਲਾ ਨਹੀਂ ਹੈਗਾ। ਦੂਸਰੇ ਪਾਸਿਓਂ ਦਿਖਾਉਣਾ ਹੁਣ ਮੈਂ ਤੁਹਾਨੂੰ ਜਾ ਕੇ। ਸਾਹ ਮਾੜਾ ਮੋਟਾ ਚੜ੍ਹਦਾ ਉੱਦਾਂ। ਦੇਖੋ ਕਿੰਨਾ ਸੋਹਣਾ ਆਰਟ ਵਾ ਉੱਪਰ। ਉੱਪਰ ਪੱਥਰਾਂ ਨੂੰ ਘੜ ਕੇ ਡਿਜ਼ਾਈਨਿੰਗ ਵੀ ਦਿੱਤੀ ਹੋਈ ਆ। ਇਹਦੇ ਅੰਦਰ ਵੀ ਜਿਹੜੀ ਆ ਗੁਫਾ ਵਾ, ਉਹ ਡੂੰਘੀ ਆ ਗੁਫਾ ਥੱਲੇ ਨੂੰ। ਇਹ ਵੀ ਇੱਧਰ ਵੀ ਗੁਫਾ ਸਾਹਮਣੇ। ਇਹ ਸਾਰੇ ਇਕੱਲੇ ਇਕੱਲੇ ਪੱਥਰਾਂ ਨੂੰ ਘੜ ਕੇ ਬਣਾਈਆਂ ਹੋਈਆਂ ਨੇ। ਇਹ ਗੁਫਾ ਜਿਹੜੀ ਆ ਭਗਵਾਨ ਵਿਸ਼ਨੂੰ ਨੂੰ ਸਮਰਪਿਤ ਇਹ ਗੁਫਾ ਵਾ। ਇਹ ਸਾਰੀਆਂ ਤੇ ਟਾਰਚਾਂ ਲੈ ਲੈ ਕੇ ਤੇ ਗੁਫਾ ਨੂੰ ਵੇਖਣ ਡੇ ਅੰਦਰੋਂ ਅੰਦਰ।
ਅੰਦਰ ਹਨੇਰੇ 'ਚ ਤੇ ਲੱਭਣਾ ਨਹੀਂ ਆ, ਟਾਰਚਾਂ ਲੈ ਲੈ ਕੇ ਅੰਦਰ ਦੇਖ ਰਹੇ ਨੇ। ਦੇਖੋ ਕਿੰਨੇ ਕਿੰਨੇ ਵੱਡੇ ਥੰਮ੍ਹ ਵਗੈਰਾ ਜਿਸ ਤਰ੍ਹਾਂ ਵਿੱਚੋਂ ਕੱਢੇ ਹੋਏ ਨੇ। ਤੇ ਸਾਰੇ ਦਾ ਸਾਰਾ ਇੱਕੋ ਪੱਥਰ ਆ, ਪਹਾੜ ਆ, ਉਹਨੂੰ ਪਹਾੜ ਨੂੰ ਕੱਟ ਕੇ ਬਣਾਇਆ ਹੋਇਆ ਵਾ। ਇਹ ਆ ਗਈ ਜੀ 12 ਨੰਬਰ ਗੁਫਾ, ਬੁੱਧ ਧਰਮ ਦੇ ਨਾਲ ਰਿਲੇਟਡ ਇਹ ਗੁਫਾ। ਇੱਥੇ ਮੈਡੀਟੇਸ਼ਨ ਕਰਦੇ ਸੀਗੇ ਇਸ ਗੁਫਾ ਦੇ ਵਿੱਚ। ਵਾਹ ਜੀ ਵਾਹ, ਬਾਰਿਸ਼ ਵੀ ਆ ਗਈ ਹੈ, ਉੱਪਰੋਂ ਬਾਰਿਸ਼ ਹੋ ਰਹੀ ਹੈ ਹੁਣ। ਇਹ ਆ ਗਈ ਜੀ, ਇਹ ਵੀ ਗੁਫਾ ਜਿਹੜੀ ਆ ਕਾਫੀ ਮਸ਼ਹੂਰ ਗੁਫਾ ਹੈ। ਇਹ ਆ ਗਈ ਜੀ ਗੁਫਾ ਅੰਦਰ। ਲਓ ਜੀ, ਆ ਗਈ ਜੀ ਗੁਫਾ ਨੰਬਰ 10। 10 ਨੰਬਰ ਗੁਫਾ ਦੇ ਵਿੱਚ ਆ ਗਏ ਆ ਤੇ ਇਹ ਵੀ ਬੁੱਧ ਧਰਮ ਦੇ ਨਾਲ ਰਿਲੇਟਡ ਗੁਫਾ ਹੈਗੀ ਹੈ। ਤੇ ਇਹ ਆ ਜੀ ਮੈਡੀਟੇਸ਼ਨ ਵਾਲੀ ਗੁਫਾ। ਇੱਥੇ ਤੁਸੀਂ ਬੋਲ ਕੇ ਆਪਣੀ ਆਵਾਜ਼ ਖੁਦ ਸੁਣ ਸਕਦੇ ਹੋ। ਇਹ ਹੈ ਜੀ ਉਹ ਗੁਫਾ, ਦੇਖੋ ਕਿੰਨੀ ਸੋਹਣੀ ਬਣਾਈ ਹੈ ਉੱਪਰੋਂ। ਇੱਥੇ ਕੁਝ ਵੀ ਬੋਲੋਗੇ, ਤੁਹਾਡੀ ਆਵਾਜ਼ ਜਿਹੜੀ ਆ ਗੂੰਜ ਕੇ ਆਏਗੀ। ਇਹ ਉਹ ਗੁਫਾ ਵਾ। 10 ਨੰਬਰ ਗੁਫਾ ਤੋਂ ਇੱਧਰ ਆ ਜਾਓ ਲਾਸਟ। ਇਹ ਪਾਸੇ ਤੋਂ ਪਤਾ ਨਹੀਂ ਹੁਣ ਰਸਤਾ ਕਿੱਧਰੋਂ ਦੀ ਹੈ, ਸ਼ਾਇਦ ਇੱਧਰੋਂ ਉੱਪਰੋਂ ਦੀ ਰਸਤਾ ਹੋਏਗਾ ਇੱਧਰ ਜਾਣ ਲਈ ਇਸ ਪਾਸੇ। ਇੱਥੋਂ ਤੇ ਆਹ ਸਾਹਮਣੇ ਦੇਖੋ ਰਸਤਾ ਬੰਦ ਆ। ਤੇ ਝਰਨਾ ਦੇਖੋ ਕਿੱਡਾ ਸੋਹਣਾ ਵਗ ਰਿਹਾ ਉੱਪਰੋਂ। ਇਹ ਆ ਗਈ 1 ਤੋਂ 6 ਨੰਬਰ ਗੁਫਾ ਦਾ ਰਸਤਾ ਇਹ ਜੇ, ਇਹ ਰਸਤਾ ਆ ਗਿਆ। ਇੱਥੋਂ ਉੱਪਰ ਜਾ ਕੇ ਤੇ ਉੱਪਰ ਉੱਪਰ ਤੁਸੀਂ ਜਾ ਸਕਦੇ ਹੋ। ਤੇ ਝਰਨਾ ਵਗ ਰਿਹਾ ਵਾ ਤੇ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਆ। ਤੇ ਹੁਣ ਇੱਥੋਂ ਵਾਪਸੀ ਲਾਸਟ, ਇੱਥੋਂ ਅਸੀਂ ਅੱਗੇ ਨਹੀਂ ਜਾਣਾ। ਉਹ 4 ਨੰਬਰ ਤੱਕ ਗੁਫਾਵਾਂ, ਇਹ ਸਾਹਮਣੇ ਚਾਰ ਗੁਫਾਵਾਂ ਨੇ, ਇਹ ਇੱਥੋਂ ਹੀ ਦੇਖ ਲਈਆਂ ਸੀ। ਗੁਫਾਵਾਂ ਜਿਹੜੀਆਂ ਨੇ ਉਹ ਤਕਰੀਬਨ ਸਾਰੀਆਂ ਹੀ ਇੱਕ ਜੈਸੀਆਂ ਨੇ ਤੇ ਬਾਰਿਸ਼ ਵੀ ਉੱਤੋਂ ਆ ਗਈ ਆ ਤੇ ਬਾਰਿਸ਼ ਨਾਲ ਭਿੱਜ ਰਹੇ ਆ। ਤੇ ਹੁਣ ਸੋਚ ਰਹੇ ਆ ਕਿ ਵਾਪਸ ਚੱਲੀਏ। ਬਾਕੀ ਗੁਫਾਵਾਂ ਜਿਹੜੀਆਂ ਨੇ ਉਹ ਪਿਛਲੀ ਸੀਰੀਜ਼ ਦੇ ਵਿੱਚ, ਜਦੋਂ ਹਜ਼ੂਰ ਸਾਹਿਬ ਦੀ ਪਿਛਲੀ ਸੀਰੀਜ਼ ਆ, ਉਹਦੇ 'ਚ ਦਿਖਾਈਆਂ ਹੋਈਆਂ ਨੇ ਸਾਰੀਆਂ। ਹੁਣ ਇੱਥੋਂ ਵਾਪਸੀ ਚਾਲੇ ਮਾਰੀਏ ਤੇ ਦੇਖਦੇ ਹਾਂ ਕੁਛ ਹੋਰ। ਇੱਧਰ ਸੀ 1 ਤੋਂ 16 ਨੰਬਰ ਗੁਫਾ, ਸਾਹਮਣੇ ਜਿਹੜੀ ਪਹਿਲੀ ਗੁਫਾ ਤੁਹਾਨੂੰ ਦਿਖਾਈ ਆ। ਇਸ ਪਾਸੇ ਆ ਗਿਆ 17 ਤੋਂ 34 ਗੁਫਾ ਇਸ ਪਾਸੇ ਨੂੰ ਆ। ਤੇ ਹੁਣ ਬਾਰਿਸ਼ ਦੇ ਮਾਹੌਲ ਕਰਕੇ ਅਸੀਂ ਵਾਪਸ ਚੱਲੇ ਆ। ਪਿਛਲੇ ਸਾਲ ਵਾਲੀ ਵੀਡੀਓ ਜਿਹੜੀ ਆ, ਉਹਦੇ 'ਚ ਤੁਹਾਨੂੰ ਸਾਰਾ ਕੁਝ ਦਿਖਾਇਆ ਹੋਇਆ ਵਾ। ਤੇ ਇਹ ਪੁਲ ਨੂੰ ਕ੍ਰਾਸ ਕਰਕੇ ਉਸ ਪਾਸੇ ਤੋਂ 17 ਤੋਂ ਲੈ ਕੇ ਤੇ 34 ਨੰਬਰ ਗੁਫਾ ਤੱਕ ਇਸ ਪਾਸੇ ਨੂੰ ਜਿਹੜੀਆਂ ਗੁਫਾ ਹੈਗੀਆਂ ਨੇ। ਇਸ ਪਾਸੇ ਵੀ ਝਰਨਾ ਜਿਹੜਾ ਛੋਟਾ ਜਿਹਾ ਚੱਲਦਾ ਪਿਆ ਵਾ। ਇਹ ਪੁਲ ਪਾਰ ਕਰਕੇ ਅਗਲੇ ਬੰਨੇ ਗੁਫਾਵਾਂ ਜਿਹੜੀਆਂ ਇੱਥੋਂ ਵੀ ਦੂਰ ਨੇ ਉਸ ਤਰ੍ਹਾਂ, ਲੇਕਿਨ ਟਾਈਮ ਲੱਗਦਾ ਵਾ। ਇਸ ਪਾਸੇ ਵੀ ਦੇਖੋ ਕਿੰਨਾ ਡੂੰਘਾ ਵਾ, ਝਰਨਾ ਚੱਲਦਾ ਪਿਆ ਵਾ। ਹੁਣ ਇੱਥੋਂ ਚੱਲੀਏ ਵਾਪਸੀ, ਵਾਪਸੀ ਚਾਲੇ ਮਾਰੀਏ ਤੇ ਬਾਕੀ ਬੰਦਿਆਂ ਨੂੰ ਵੀ ਮਿਲੀਏ। ਇੰਨੀਆਂ ਕੁ ਗੁਫਾਵਾਂ ਅਸੀਂ ਵੇਖ ਕੇ ਆਏ ਹਾਂ ਤੇ ਜਿਹੜੇ ਪਹਿਲੀ ਵਾਰੀ ਆਏ ਨੇ ਇਹਨਾਂ ਨੂੰ ਪੁੱਛਦੇ ਹਾਂ ਕਿ ਇਲੋਰਾ ਦੀਆਂ ਗੁਫਾਵਾਂ ਵੇਖ ਕੇ ਜਿਹੜੇ ਪਹਿਲੀ ਵਾਰੀ ਆਏ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਲੱਗਾ ਤੁਹਾਨੂੰ।
ਨਹੀਂ, ਅੱਜ ਅਸੀਂ ਪਹਿਲੀ ਵਾਰ ਘੁੰਮ ਕੇ ਵੇਖਿਆ ਆ, ਬਹੁਤ ਵਧੀਆ ਲੱਗਾ। ਮਤਲਬ ਕਿ ਨਜ਼ਾਰਾ ਹੀ ਬਹੁਤ ਅਲੱਗ ਜਿਹਾ, ਡਿਫਰੈਂਟ ਜਿਹਾ ਇੱਥੇ ਵੇਖਣ ਨੂੰ ਮਿਲਦਾ ਆ।
ਬਾਰਿਸ਼ ਨਾ ਆਉਂਦੀ ਤੇ ਹਲੇ ਹੋਰ ਵੇਖਣੇ ਆ।
ਨਹੀਂ, ਬਸ ਬਾਰਿਸ਼ ਨੇ ਮੌਸਮ ਵਧੀਆ ਬਣਾਤਾ ਹੈ, ਮਤਲਬ ਕਿ ਆਨੰਦ ਜਿਹਾ ਆਉਣ ਲੱਗ ਪਿਆ ਫਿਰ ਵਧੀਆ ਸਾਰਾ ਵੇਖਦੇ ਵੂਖਦੇ। ਅੱਗੇ ਤੁਸੀਂ ਦੱਸੋ।
ਇਹਨਾਂ ਤੋਂ ਦੂਸਰੀ ਵਾਰੀ ਵੇਖੀਆਂ ਨੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਲੋਰਾ ਦੀ ਗੁਫਾ ਵੇਖਣ ਦੂਸਰੀ ਵਾਰ ਆਏ ਸੀ। ਕਾਫੀ ਜ਼ਿਆਦਾ ਇੱਥੇ ਆਨੰਦ ਆਉਂਦਾ, ਕਾਫੀ ਪਬਲਿਕ ਇੱਥੇ ਹਰ ਰੋਜ਼ ਦੇਖਣ ਆਉਂਦੀ ਹੈ। ਅੱਜ ਸੰਡੇ ਹੈ, ਇਸ ਕਰਕੇ ਕਾਫੀ ਲੋਕ, ਕਾਫੀ ਭੀੜ ਵੀ ਹੈ ਇੱਥੇ ਅਤੇ ਇੱਥੇ ਸਭ ਕੁਝ ਦੇਖਣ ਦਾ ਬਹੁਤ ਆਨੰਦ ਹੈ। ਜੇ ਤੁਸੀਂ ਵੀ ਆਓ ਤਾਂ ਜ਼ਰੂਰ ਵੇਖ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਕਰਨ ਨੂੰ ਵੀ ਪੁੱਛਦੇ ਹਾਂ, ਪਹਿਲੀ ਵਾਰੀ ਆਇਆ ਕਰਨ ਵੀ। ਕਿੱਦਾਂ ਲੱਗਾ ਗੁਫਾਵਾਂ ਵੇਖ ਕੇ?
ਬਹੁਤ ਵਧੀਆ ਲੱਗਾ। ਪਹਿਲੀ ਵਾਰ ਆਇਆ ਵਾਂ ਤੇ ਇੱਥੇ ਤਿੰਨ ਧਰਮ ਦੇ ਹੈਗੇ ਆ, ਜੈਨ ਧਰਮ, ਹਿੰਦੂ ਧਰਮ ਤੇ ਬੌਧ ਧਰਮ ਦੀਆਂ। ਇਲੋਰਾ ਕੇਵ ਕਹਿੰਦੇ ਆ, ਬਹੁਤ ਤਕੜੀ। ਇਹਨੂੰ ਮਤਲਬ 2-3 ਘੰਟੇ ਆਪਾਂ ਘੁੰਮੇ ਆ ਤੇ ਇਹ ਵੀ ਥੋੜੇ ਆ, ਪੂਰਾ ਦਿਨ ਚਾਹੀਦਾ ਘੁੰਮਣ ਲਈ ਇਹਨੂੰ ਵੀ, ਇਲੋਰਾ ਕੇਵ ਨੂੰ।
ਬਾਕੀ ਅਸੀਂ ਜ਼ਰੂਰੀ ਜ਼ਰੂਰੀ ਗੁਫਾਵਾਂ ਵੇਖੀਆਂ ਨੇ ਤੇ ਇੱਧਰ ਹੋਰ ਕੌਣ ਆਇਆ ਪਹਿਲੀ ਵਾਰੀ? ਬਾਕੀ ਇਹ ਇਹੋ ਹੀ ਬੰਦੇ ਆ। ਇਹ ਬੰਦਾ ਸਾਡਾ ਅੱਗੇ ਵੀ ਆਇਆ ਵਾ।
ਨਹੀਂ, ਮੈਂ ਦੂਜੀ ਵਾਰੀ ਆਇਆ।
ਮਜ਼ਾ ਆਇਆ ਕਿ ਨਹੀਂ?
ਮਜ਼ਾ ਬਹੁਤ ਆਇਆ, ਮੈਂ ਦੂਜੀ ਵਾਰੀ ਆਇਆ।
ਦੋਹਰੀ ਦੋਹਰੀ ਵਾਰੀ ਵੇਖਣ ਦਾ ਮਜ਼ਾ ਆਇਆ ਹਨਾ?
ਹਾਂਜੀ, ਹਾਂਜੀ।
ਹੁਣ ਇੱਥੋਂ ਚੱਲੀਏ।
ਅਗਲੀ ਵਾਰੀ।
ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਆ ਉਹ ਪਸੰਦ ਆਈ ਹੋਵੇਗੀ। ਤਾਂ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਔਰੰਗਾਬਾਦ ਤੋਂ ਕੁਲਦਾਬਾਦ ਵਿੱਚ ਪੈਂਦਾ ਜੀ, ਔਰੰਗਾਬਾਦ ਦਾ ਸ਼ਹਿਰ ਹੈਗਾ ਕੁਲਦਾਬਾਦ, ਕੁਲਦਾਬਾਦ ਦੇ ਵਿੱਚ ਪੈਂਦੀ ਇਲੋਰਾ ਕੇਵ। ਤੇ ਇਹ ਦੇਖੀਆਂ ਨੇ। ਹੁਣ ਇੱਥੋਂ ਵਾਪਸੀ ਚੱਲਦੇ ਹਾਂ ਤੇ ਅਗਲੀ ਵੀਡੀਓ 'ਚ ਤੁਹਾਨੂੰ ਮਿਲਦੇ ਹਾਂ। ਦੌਲਤਾਬਾਦ ਦਾ ਕਿਲ੍ਹਾ ਦਿਖਾਉਂਦੇ ਹਾਂ, ਜਿਹੜਾ ਤਿੰਨ ਵਾਰ ਜਿੱਤਣਾ ਚਾਹਿਆ ਸੀਗਾ ਸ਼ਾਇਦ ਔਰੰਗਜ਼ੇਬ ਨੇ, ਤਾਂ ਉਹ ਜਿੱਤ ਨਹੀਂ ਸੀ ਸਕਿਆ। ਤੇ ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਦੇ ਹਾਂ। ਲਾਈਕ, ਸ਼ੇਅਰ ਤੇ ਕਮੈਂਟ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।